ਸਤਿ ਸ਼੍ਰੀ ਅਕਾਲ ਜੀ, FATEH NEWS CHANNEL 'ਚ ਤੁਹਾਡਾ ਸਵਾਗਤ ਹੈ। ਇਸ ਵਕਤ ਫਤਿਹ ਨਿਊਜ਼ ਦੀ ਟੀਮ ਪਹੁੰਚੀ ਹੈ ਪਿੰਡ ਬਿੰਜੋ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ ਸ਼੍ਰੀਮਤੀ ਕ੍ਰਿਸ਼ਨਾ ਦੇਵੀ ਦੇ ਦੇਹਾਂਤ ਤੇ ਡਾਕਟਰ ਪਰਮਿੰਦਰ ਸੂਦ ਨੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ। ਇਸ ਮੌਕੇ ਡਾਕਟਰ ਪਰਮਿੰਦਰ ਸੂਦ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਦੱਸਿਆ ਕਿ ਮੇਰੇ ਵਿੱਦਿਆ ਗੁਰੂ ਸ਼੍ਰੀਮਤੀ ਕ੍ਰਿਸ਼ਨਾ ਦੇਵੀ ਜੀ ਤੋਂ ਮੈਂ ਵਿੱਦਿਆ ਹਾਸਲ ਕੀਤੀ ਸੀ। ਉਹਨਾਂ ਕਿਹਾ ਹੈ ਕਿ ਸ਼੍ਰੀਮਤੀ ਕ੍ਰਿਸ਼ਨਾ ਦੇਵੀ ਦੇ ਦੇਹਾਂਤ ਤੇ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਹੈ।
ਗੁੱਡ ਆਫਟਰਨੂਨ ਐਵਰੀਵਨ, ਮੈਂ ਡਾਕਟਰ ਪਰਮਿੰਦਰ ਸੂਦ ਐੱਸ ਜੀ ਆਰ ਹਸਪੀਟਲ ਕੋਟ ਫਤੂਹੀ ਤੋਂ। ਅੱਜ ਬੜੇ ਹੀ ਦੁਖੀ ਹਿਰਦੇ ਦੇ ਨਾਲ ਕਹਿਣਾ ਪੈ ਰਿਹਾ ਕਿ ਸਾਡੇ ਹਿੰਦੀ ਦੇ ਟੀਚਰ, ਜਿਨ੍ਹਾਂ ਨੇ ਕਿ ਸਾਨੂੰ ਪੜ੍ਹਾਇਆ, ਅਸੀਂ ਅੱਜ ਕੁਰਸੀਆਂ ਤੇ ਬੈਠੇ ਹਾਂ, ਸਾਰੇ ਟੀਚਰਾਂ ਦੀ ਬਦੌਲਤ ਬੈਠੇ ਹਾਂ। ਸਾਡੇ ਮੈਡਮ ਕ੍ਰਿਸ਼ਨਾ ਜੀ, ਜੋ ਕਿ ਇਸ ਦੁਨੀਆ ਤੇ ਨਹੀਂ ਰਹੇ। ਵੈਸੇ ਤੇ ਜਿੰਨੇ ਵੀ ਜੀ ਆਏ, ਸਾਰਿਆਂ ਨੇ ਜਾਣਾ ਹੀ ਆ। ਜਿੱਦਾਂ ਗੁਰੂ ਮਹਾਰਾਜ ਪਹਿਲਾਂ ਹੀ ਕਹਿ ਗਏ, "ਘੱਲੇ ਆਏ ਨਾਨਕਾ ਸੱਦੇ ਉੱਠ ਜਾਏ।" ਬਟ ਕੁਝ ਕੁ ਲੋਕ ਹੁੰਦੇ ਆ ਜਿਨ੍ਹਾਂ ਦੀ ਬਦੌਲਤ ਸਟੂਡੈਂਟਸ ਜਿਹੜੇ ਹੈਗੇ ਆ ਉੱਚੀਆਂ ਉੱਚੀਆਂ ਪਦਵੀਆਂ ਤੇ ਪਹੁੰਚ ਜਾਂਦੇ ਆ, ਚਾਹੇ ਕੋਈ ਐਮਐਲਏ ਆ, ਚਾਹੇ ਕੋਈ ਐਮਪੀ ਆ, ਚਾਹੇ ਕੋਈ ਡਾਕਟਰ ਆ, ਚਾਹੇ ਕੋਈ ਟੀਚਰ ਆ, ਚਾਹੇ ਕੋਈ ਸਾਇੰਟਿਸਟ ਹੈ, ਕੁਝ ਵੀ ਹੋ ਸਕਦਾ। ਉਹ ਸਿਰਫ ਐਂਡ ਸਿਰਫ ਪੋਸੀਬਲ ਹੈ ਕਿ ਸਾਡੇ ਟੀਚਰ ਸਾਹਿਬਾਨਾਂ ਕਰਕੇ। ਸਭ ਤੋਂ ਵੱਡੀ ਅਗਰ ਪੋਸਟ ਦੇਖੀ ਜਾਵੇ ਤਾਂ ਸਾਡੇ ਟੀਚਰ ਸਾਹਿਬਾਨ ਦੀ ਹੈ। ਜਦੋਂ ਅੱਜ ਉਹਨਾਂ ਦੇ ਘਰ ਗਏ ਮੈਡਮ ਉਹਨਾਂ ਦੇ ਤੇ ਦੁੱਖ ਸਾਂਝਾ ਕੀਤਾ ਉਹਨਾਂ ਦੇ ਹਸਬੈਂਡ ਸ਼ਿਵ ਕੁਮਾਰ ਜੀ ਦੇ ਨਾਲ, ਬੜੀ ਹੀ ਦੁਖੀ ਹਿਰਦੇ ਦੇ ਨਾਲ ਉਹਨਾਂ ਨੂੰ ਮਿਲਿਆ ਤੇ ਉਹਨਾਂ ਨੂੰ ਫੇਸ ਕੀਤਾ। ਸੋ ਮੇਰੀ ਤਾਂ ਸਾਰਿਆਂ ਨੂੰ ਇੱਕੋ ਹੀ ਅਪੀਲ ਹੈ ਕਿ ਜੋ ਵੀ ਤੁਹਾਡੇ ਟੀਚਰ ਸਾਹਿਬਾਨ ਹੈ, ਜਿੰਨਾ ਚਿਰ ਤੁਸੀਂ ਹੈ, ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਵੀ ਨਹੀਂ ਰਹਿਣਾ, ਕਿਸੇ ਨੇ ਵੀ ਨਹੀਂ ਰਹਿਣਾ, ਬਟ ਜਿੰਨਾ ਚਿਰ ਹੈਗੇ ਆ, ਆਪਣੇ ਟੀਚਰ ਸਾਹਿਬਾਨਾਂ ਦੇ ਨਾਲ ਜ਼ਰੂਰ ਮੇਲ ਜੋਲ ਵਧਾਓ, ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਪਤਾ ਨਹੀਂ ਕਦੋਂ ਕਿਹਨੇ ਕਿੱਥੇ ਚਲੇ ਜਾਣਾ ਵਾ। ਠੀਕ ਹੈ ਜੀ, ਸਭ ਨਾਲੋਂ ਪਹਿਲਾਂ ਵੀ ਆਲਰੇਡੀ ਕਹਿ ਚੁੱਕਾ ਇਸ ਗੱਲ ਨੂੰ ਕਿ ਗੁਰੂ ਮਹਾਰਾਜ ਆਲਰੇਡੀ ਸਾਨੂੰ ਪਹਿਲਾਂ ਹੀ ਇਹ ਸਾਰਾ ਸੰਦੇਸ਼ ਦੇ ਕੇ ਜਾ ਚੁੱਕੇ ਆ ਕਿ ਘੱਲੇ ਆਏ ਨਾਨਕਾ ਸੱਦੇ ਉੱਠ ਜਾਏ। ਜਾਣਾ ਅਸੀਂ ਸਾਰਿਆਂ ਨੇ ਹੀ ਹੈ। ਕੁਛ ਕੁ ਬੰਦੇ ਹੁੰਦੇ ਜਿਨ੍ਹਾਂ ਨੇ ਆਪਣੀਆਂ ਡਿਊਟੀਆਂ ਬੜੀ ਹੀ ਤਨਦੇਹੀ ਦੇ ਨਾਲ ਨਿਭਾਈਆਂ ਹੁੰਦੀਆਂ, ਜਿਨ੍ਹਾਂ ਦੇ ਕਾਰਨ ਅੱਜ ਅਸੀਂ ਆਪਣੀਆਂ ਕੁਰਸੀਆਂ ਤੇ ਬੈਠੇ ਹਾਂ। ਸੋ ਮੇਰੇ ਵੱਲੋਂ ਉਹਨਾਂ ਨੂੰ ਕੋਟੀ-ਕੋਟੀ ਪ੍ਰਣਾਮ ਤੇ ਉਹਨਾਂ ਨੂੰ ਪਰਮਾਤਮਾ ਹਮੇਸ਼ਾ ਹੀ ਆਪਣੇ ਚਰਨਾਂ ਦੇ ਵਿੱਚ ਵਾਸ ਦੇਵੇ ਤੇ ਉਹਨਾਂ ਦੇ ਘਰਦਿਆਂ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ੇ। Thank you.